ਉਹ ਸੇਵਾ ਕਰਕੇ ਆਈ ਜਾਂਦੇ ਜਿਹੜੇ ਤੋਂ ਭੱਜਦੇ ਆ ਸਾਰੇ, ਦਿਖਾਉਣੇ ਆ ਤੁਹਾਨੂੰ ਇੱਧਰ। ਇੱਧਰ ਹੋ ਗਿਆ ਬਈ ਹੁਣ ਹੁਣ ਹਾਂ, ਸਾਰਿਆਂ ਤੋਂ ਘੈਂਟ ਕੰਮ ਕੀਤਾ ਬਈ, ਜਿਹੜੇ ਕੰਮ ਤੋਂ ਸਾਰੇ ਭੱਜਦੇ ਹੈਗੇ ਆ, ਸਾਰੇ ਭਾਂਡੇ ਭੁੰਡੇ ਸਾਫ਼ ਕਰਕੇ ਆ ਰੱਖਦੇ।
ਬਾਰੀ ਤੇ ਇੱਧਰ ਆਪਾਂ ਜੀ, ਇੱਧਰ ਪ੍ਰਿੰਸ ਹੋਰੀ ਤੇ ਇੱਧਰ ਸਾਰੇ ਵੇਖੀ ਜਾਂਦੇ।
ਇਹ ਹਿਸਾਬ ਕਲੀਅਰ ਕਰਾਈ ਜਾਂਦੇ ਹੈਗੇ ਆ।
ਟੈਂਟ ਵਾਲਿਆਂ ਨੂੰ ਪੈਸੇ ਦਿੰਨੇ ਬਾਈ।
ਹਾਂਜੀ, ਠੀਕ ਹੈ ਬਈ, ਹਿਸਾਬ ਕਿਤਾਬ ਕਲੀਅਰ ਕਰੀ ਜਾਂਦੇ ਇੱਧਰ ਬਾਈ ਹੋਰੀ।
ਟੈਂਟ ਵਾਲਿਆਂ ਨੂੰ ਪੈਸੇ।
ਬਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਆਪਣੇ YouTube channel ਦੇ ਵਿੱਚ ਹੀ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਅੱਜ ਆਪਣੇ ਪਿੰਡ ਜਿਹੜੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਸੀਗੇ ਜੀ, ਉਹਨਾਂ ਦੇ ਭੋਗ ਪੈਣੇ ਆ ਤੇ ਆਪਾਂ ਚੱਲਦੇ ਹਾਂ ਫਿਰ ਉੱਥੇ ਤੁਹਾਨੂੰ ਦਿਖਾਉਣੇ ਹੈਗੇ ਆ ਜੀ। ਹਾਂ ਬਈ, ਅੰਦਰਲੀ ਸਾਈਡ ਆਪਣੇ ਇੱਧਰ ਪ੍ਰਕਾਸ਼ ਕੀਤਾ ਹੋਇਆ
ਵਿਚਾਰ।
ਤੇ ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਮਹਾਰਾਜ ਜੀ ਦੇ ਦਰਸ਼ਨ।
ਬ੍ਰਹਮਣ ਕੈਲੀ ਕਾ ਤੇ ਭਜੰਗਾ ਅਣਚਾਰੀ ਕਾ ਧਾਨ।
ਸਤਿਨਾਮ ਵਾਹਿਗੁਰੂ ਜੀ।
ਪਿਟਕ ਪਿਟਕਾ ਕੋੜ ਬੰਧਿਆ ਸਦਾ ਸਦਾ ਅਭਿਮਾਨ।
ਕਰੋ ਦਰਸ਼ਨ ਬਈ। ਸਭ ਤੋਂ ਪਹਿਲਾਂ ਮਹਾਰਾਜ ਜੀ ਦੇ ਦਰਸ਼ਨ ਕਰ ਲਓ, ਬਾਕੀ ਆਪਾਂ ਬਾਅਦ ਚ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ ਹੀ।
ਪਾਏ ਏਦੇ ਜਾਹੇ ਵਿਸਰ ਨਾਨਕਾ ਇਕ ਨਾਮ।
ਹਾਂਜੀ ਬਈ, ਸਤਿ ਸ਼੍ਰੀ ਅਕਾਲ ਬਾਈ।
ਸਬਲਾ ਕੰਚਨ ਵੰਨ ਤੈ ਦੁਕਰੈ ਸੁਣਿਓ ਜੀ ਪਾਣੀ ਸੁਣਿਆ
ਓ ਬਈ ਯਾਰ ਚੁੱਪ ਕਰ, ਬਾਈ ਨੂੰ ਬੋਲਣ ਦੇ।
ਨਵੇਂ ਸਾਲ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ।
ਦੇਰ। ਨਾਨਕ ਮੈਂ ਤਨ ਭੰਗ ਜਾਣਾ ਪਾਣੀ ਨਾ ਲਹਾ।
ਤੇ
ਆ ਬਈ ਇੱਧਰ ਆਪਣੇ ਬੰਦੇ ਹੈਗੇ ਆ, ਜੋੜਾ ਘਰ ਬਣਾਇਆ, ਮਤਲਬ ਇੱਧਰ ਸੈਟਅਪ ਕੀਤਾ ਹੋਇਆ।
ਜਲ ਦੇਖੀ ਮੇਰਾ ਸੰਗ। ਜਿਤ ਡਿਠੈ ਤਨ ਪਰਪੁਰੈ ਚੜੈ ਸ਼ਿਵਗਣ ਵਨ ਲਗ ਨ ਕੋਈ ਜੀਵਿਆ ਪਹੁੰਚ ਨ ਚੱਲਿਆ ਕੋਇ।
ਤੇ ਇੱਧਰਲੀ ਸਾਈਡ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਆਪਾਂ ਅੰਦਰ ਚੱਲ ਕੇ ਦਿਖਾਉਣੇ ਆ ਤੁਹਾਨੂੰ। ਆਹ ਬੰਦਾ ਹੈ ਬੋਬੀ, ਬੋਬੀ ਡਾਊਨ।
ਗਿਆਨੀ ਜੀਵੈ ਸਦਾ ਸਦਾ ਸੁਰਤੀ ਪਤ
ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ।
ਇੱਧਰ ਵੀ ਆ ਸੰਗਤ ਜੀ ਦੇ ਬੈਠਣ ਲਈ ਇੱਧਰ ਸਾਰਾ ਸੈਟਅਪ ਕੀਤਾ ਹੋਇਆ।
ਛੁਟੀਐ ਜੇ ਚੱਲੇ ਸਤਿਗੁਰ ਭਾਏ।
ਤੇ
ਸਾਲਾਹੀ ਸਾਲਾਹਨਾ ਪੀ ਸੱਚਾ ਸਲਾਹੇ ਨਾਨਕ ਸੱਚਾ ਏਕ ਦਰ।
ਬਾਕੀ ਆਪਾਂ ਦੂਜੀ ਸਾਈਡ ਵੀ ਚੱਲਦੇ ਆ, ਜਿੱਧਰਲੀ ਸਾਈਡ ਲੰਗਰ ਵਗੈਰਾ ਤਿਆਰ ਹੋ। ਇੱਧਰਲੀ ਸਾਈਡ ਲੰਗਰ ਛਕਾਉਣ ਦਾ ਸਾਰਾ ਸੈਟਅਪ ਕੀਤਾ ਹੋਇਆ, ਇੱਧਰਲੀ ਸਾਈਡ ਲੰਗਰ ਛਕਾਉਣਾ ਹੈ ਜੀ।
ਲਾਓ ਗੁਰਮਤਿ ਨਾਉ ਭਰੋਸੇ ਸਹਿਜੇ ਸਹਿ ਸਮਾਵੜ ਭਾਗੀ।
ਵੀ ਇੱਧਰਲੀ ਸਾਈਡ ਲੰਗਰ ਛਕਾਉਣਾ ਹੈਗਾ ਸੰਗਤ ਨੂੰ।
ਏਮੋ ਮਾਇਆ ਕਾ ਪਕੜਿਆ ਨਾਨਕ ਚੱਲੇ ਅੰਤੀ ਵਾਰ।
ਤੇ ਬਾਈ ਜੀ ਹੋਰੀ ਤਿਆਰੀ ਕਰੀ ਜਾਂਦੇ ਹੈਗੇ ਆ।
ਬਿਨਵਰ ਸਾਜਨ ਆਵੇ ਤੇ ਆਗੇ ਕਰੀ ਪੁਕਾਰ।
ਆਪਾਂ ਦੂਜੀ ਸਾਈਡ ਦਿਖਾਉਣੇ ਆ ਜਿੱਧਰ ਲੰਗਰ ਤਿਆਰ ਹੋਈ ਜਾਂਦਾ ਬਾਈ।
ਬੜਭਾਗੀ ਸਤਿਗੁਰ ਪਾਇਆ ਬੁਝਿਆ ਬ੍ਰਹਮ ਵਿਚਾਰ। ਤਿਸਨਾ ਅਗਨ ਸਾ ਬੁਝ ਗਈ ਜਨ ਨਾਨਕ ਹਰਿ ਉਧਾਰ। ਆਏ ਕਤੇ ਬਹੁਤ ਸਮਾਵਰੇ ਆਪਣਾ ਪਾਰਾਵਾਰ।
ਇੱਧਰਲੀ ਸਾਈਡ ਸਾਰਾ, ਇੱਧਰ ਵੀ ਮਤਲਬ ਸਾਰੇ ਸਾਈਡ ਲੰਗਰ ਛਕਾਉਣ ਦਾ ਹੀ ਹੈਗਾ ਸੈਟਅਪ।
ਕਿਰਪਾ ਕਰ ਤੂੰ ਬਖਸ਼ ਲਿਓ ਪਾਪੀ ਬਲਨੇ ਗਾਰ। ਜੀਉ ਲੇਖੈ ਬਾਰ ਨ ਆਵਈ ਤੂੰ ਬਖਸ਼ ਲਾਵਨਹਾਰ।
ਅੱਗੇ ਇੱਧਰਲੀ ਸਾਈਡ ਭਾਂਡੇ ਧੋਣ ਵਾਲਾ ਕੰਮ,
ਗੁਰ ਟਿਕੈ ਕਾਰ ਤੇਨਾ ਹਰਿ ਨਾਮ ਧਿਆਇਆ ਜਨ ਨਾਨਕ ਤਿਨ ਕੈ ਪਿਆਰ।
ਇੱਧਰਲੀ ਸਾਈਡ ਲੰਗਰ ਤਿਆਰ ਕਰੀ ਜਾਂਦੇ ਆ ਬਈ।
ਵਿਚਰ ਵਿਚਰ
ਆਹ ਸਾਡੇ ਸੇਵਾਦਾਰ ਬਈ।
ਵਿਚਰ ਵਿਚਰ
ਇੱਧਰਲੀ ਸਾਈਡ ਵੀ ਆ ਪ੍ਰਸ਼ਾਦ ਤਿਆਰ ਕਰੀ ਜਾਂਦੇ ਆ ਬਾਬਾ ਜੀ।
ਜਿਸਦਾ ਖਾਣਾ ਰਚਨਾ ਸੋ ਮਰਨਾ ਦਾਸ ਨਿਰਮਲ ਸੱਜਣਾ ਸੁਖਿਓ
ਤੇ ਇੱਧਰਲੀ ਸਾਈਡ ਬੀਬੀਆਂ ਲੰਗਰ ਤਿਆਰ ਕਰੀ ਜਾਂਦੀਆਂ ਜੀ। ਸਬਜ਼ੀਆਂ ਤਕਰੀਬਨ ਬਣ ਗਈਆਂ, ਖੀਰ ਬਣਾਈ ਜਾਂਦੇ ਵੀ।
ਦੁਹਾਗਣੀ।
ਇਧਰਲੀ ਆਹ ਦੇਖੋ ਚੋਬਰ ਬਈ, ਆ ਖੀਰ ਪਰ ਵਰਤਾਉਣ ਪਿੱਛੇ ਲੜੀ ਜਾਂਦਾ ਯਾਰ, ਆਹ ਕਹਿੰਦਾ ਹੈਗਾ।
ਸਤਿ ਸ਼੍ਰੀ ਅਕਾਲ ਵੀ, ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਬਾਈ।
ਅੱਛਾ, ਪਹਿਲਾਂ ਤੇਰੀ ਤਾਂ ਬਣਾ ਦਈਏ, ਤੇਰਾ ਮੋਬਾਈਲ।
ਇਧਰ ਨੂੰ ਕਰ ਲਓ ਯਾਰ।
ਲਓ ਜੀ ਲਓ।
ਹੋਰ ਬਰਾੜ ਸਾਹਿਬ?
ਠੀਕ ਹੈ, ਠੀਕ ਹੈ। ਸਿੱਧੂ ਸਾਹਿਬ।
ਮੇਰੀ ਗੱਲ ਵੀਡੀਓ ਬਣਾਈ ਨਾ ਕਣੇ ਕਣਾ, ਇਹ ਮੈਂ ਕਿੱਧਰ ਫਿਰਦਾ।
ਆਪਾਂ ਆਪਣੀ ਬਣਾ ਲੈਂਦੇ ਹਾਂ। ਉਹ ਫੜਾ ਗਿਆ ਯਾਰ, ਆਹ ਤਾਂ ਬਣਾ ਦੇ ਮੇਰੀ। ਆ ਬਲੌਗਰ।
ਕੀ ਹਾਲ ਬਰਾੜ ਸਾਹਿਬ?
ਠੀਕ ਹੈ ਜੀ। ਐਡੀ ਛੇਤੀ, ਐਡੀ ਛੇਤੀ ਚੰਗਾ।
ਬਰਾੜਾ ਚੜ੍ਹਦੀ ਕਲਾ ਜਿਹੜਾ ਕੰਮ।
ਹਾਂ ਹਾਂ ਵਧੀਆ। ਲਓ ਜੀ ਲਓ। ਮੈਂ ਕਿਹਾ ਵਿਹਲਿਆਂ ਦੀ ਕੀ ਬਣਾਉਣੀ, ਅਗਲਾ ਕੋਈ ਪਾਣੀ ਤੇ ਬੈਠੇ ਅੱਗ ਤੇ।
ਲੈ ਕੇ ਆਪਣੇ ਮੈਂਬਰ ਲੈ ਗਿਆ।
ਸਾਡਾ ਵਾਹਿਗੁਰੂ। ਓਏ ਮੜਾ ਮੇਰੀ ਬਣਾ ਇੱਧਰ।
ਮੜੇ ਉਧਰ ਵੀ ਜਾ।
ਕਿੱਧਰ? ਅੱਛਾ।
ਕੈਮਰਾ ਹੁਣ ਮੇਰੇ ਤੇ ਹੀ ਰੱਖਣਾ ਤੂੰ।
ਹਾਂ, ਘੱਟੋ ਘੱਟ ਦੋ ਮਿੰਟਾਂ ਦੀ ਹੋ ਗਈ। ਬਸ ਸਹੀ ਆ।
ਬਹੁਤ ਹੋ ਗਈ ਬਸ, ਆ ਲੈ।
ਖੀਰ ਵਾਹਿਗੁਰੂ ਜੀ।
ਬਦਲ ਲੈਨੇ ਅਸੀਂ। ਆਉਂਦੇ ਬਾਬਾ ਜੀ ਸਾਡੇ ਮੇਨ ਹੈੱਡ ਗ੍ਰੰਥੀ।
ਦਾਲ ਵੈਰੀ ਦਾਲ ਦਾਲ ਲਾਈਵ ਕਰੀ ਜਾਂਦਾ ਦਾਲ ਵੈਰੀ।
ਆ ਜਾ ਵੀ ਆ ਜਾ। ਹਾਂ, ਕਿਵੇਂ ਪੁੱਤਰਾ? ਸਤਿ ਸ਼੍ਰੀ ਅਕਾਲ ਪੁੱਤਰ। ਲਓ ਜੀ ਲਓ।
ਇਹ ਸਭ ਵੀਡੀਓ ਮੈਂ ਬਣਾਉਣੀ ਹੈ।
ਆਓ, ਕੋਈ ਨਹੀਂ ਕੋਈ ਨਹੀਂ। ਹੈ ਹਾਂ, ਸਾਰਾ ਹੀ ਕਵਰ ਕਰੀ ਜਾਂਦਾ ਆ ਵੇਖ। ਆ ਗਿਆ ਸੀਗਾ।
ਆ ਗਿਆ ਸੀਗਾ। ਵਾਹਿਗੁਰੂ ਜੀ ਖੀਰ, ਖੀਰ ਵਾਹਿਗੁਰੂ ਜੀ ਬੋਲ ਕੇ, ਖੀਰ ਵਾਹਿਗੁਰੂ ਜੀ ਖੀਰ।
ਖੀਰ ਦੀ ਖੀਰ।
ਹਾਂਜੀ ਬਈ, ਇੱਧਰ ਸਾਰੇ ਲੰਗਰ ਛਕੀ ਜਾਂਦੇ ਹੈਗੇ ਆ। ਆਹ ਸਾਡੇ ਦੇ ਪਿੰਡ ਦੇ ਕੁਛ ਕੁ ਮੇਨ ਬੰਦੇ ਹੈਗੇ ਆ। ਹਾਂਜੀ, ਬੱਸ ਕਰੋ ਜੀ। ਬਸ ਜੀ, ਹੁਣੇ ਬਾਬਾ ਜੀ ਹੋਰੀ ਬੈਠ ਗਏ ਬਈ ਇੱਧਰ।
ਪ੍ਰਸਾਦਾ ਵਾਹਿਗੁਰੂ ਜੀ।
ਹਾਂਜੀ।
ਠੰਡ ਕਿਵੇਂ ਲੱਗ ਇੱਧਰ ਇੱਧਰ ਬਈ।
ਹਾਂ ਬਈ, ਓਏ ਬਸ ਕਰ।
ਜੀ ਆਈ ਸਾਡੇ ਪਿੰਡ ਦੀ ਰੌਣਕ ਆਹ ਵੇਖੋ ਜੀ, ਸੇਵਾਦਾਰ ਪ੍ਰਧਾਨ ਸਾਹਿਬ ਜੀ ਸਾਡੇ, ਵੇਖ ਲਓ ਜੀ।
ਪ੍ਰਧਾਨ ਸਾਹਿਬ,
ਉਧਰ ਹੀ ਸਾਰੇ ਆਪਣੇ ਸੇਵਕ ਲੰਗਰ ਛਕ ਰਹੇ ਆ ਜੀ, ਤੇ ਇੱਧਰ ਵੀ ਸੇਵਕ ਲੰਗਰ ਛਕ ਰਹੇ ਜੀ। ਤੇ ਆਹ ਮੁੰਡੇ ਦਾ ਜਨਮ ਦਿਨ ਆ ਜੀ ਅੱਜ। ਇੱਧਰ ਨੂਰ ਜਤਿੰਦਰ ਦਾ।
ਇਹ ਕਿਹਦਾ ਫੋਨ ਆ?
ਇੱਧਰ ਹੀ ਇੱਧਰ ਵੀ ਗੋਰੀ ਬਾਈ ਜੀ।
ਬਾਈ ਜੀ, ਖੀਰ ਦੀ ਸੇਵਾ ਚਾਹੀਦੀ ਹੈ, ਦੱਸੋ।
ਇੱਧਰ ਤਨ ਜਾਣੀ ਲੱਸੀ, ਵਾਹਿਗੁਰੂ ਜੀ ਲੱਸੀ। ਆ ਸੇਵਕ ਆ ਵੀ ਲੱਗੇ ਪਏ ਆ ਜੀ ਪ੍ਰਸ਼ਾਦਾ ਛਕਣੀ। ਆ ਸੇਵਾਦਾਰ ਘੰਟੇ ਬਾਅਦ ਉੱਠੇ ਹੀ ਗਿਣਤੀ ਗਿਣੀ ਜਾਂਦੇ ਸੀ। ਇੱਧਰ ਵੀ ਸੇਵਕ ਸਾਰੇ ਆ ਜੀ ਤੇ ਸੇਵਾਦਾਰ ਜੀ, ਤੇ ਇੱਧਰ ਆਪਾਂ ਜੀ, ਇੱਧਰ ਪ੍ਰਿੰਸ ਹੋਰੀ, ਤੇ ਇੱਧਰ ਸਾਰੇ ਹੀ ਵੇਖੀ ਜਾਂਦੇ ਆ ਜੀ। ਸੰਗਤ ਆਈ ਜਾਂਦੀ ਆ, ਆ ਵੇਖ ਲਓ ਜੀ।
ਨਾ ਨਹੀਂ ਕਰਦੇ ਸਾਰਿਆਂ ਨੂੰ, ਨਾ ਨਹੀਂ ਕਰਦੇ ਸਾਰਿਆਂ ਨੂੰ ਮੋੜੀ ਜਾਂਦੇ।
ਹਾਂਜੀ ਬਈ, ਆਪਣਾ ਪ੍ਰੋਗਰਾਮ ਬਹੁਤ ਵਧੀਆ ਹੋ ਗਿਆ ਤੇ ਹੁਣ ਮੀਂਹ ਮੌਸਮ ਖਰਾਬ ਹੈਗਾ ਤੇ ਤਾਂ ਕਰਕੇ ਸਾਰਾ ਸਮਾਨ ਆਪਾਂ ਉੱਧਰ ਧਰਮਸ਼ਾਲਾ 'ਚ ਸ਼ਿਫਟ ਕਰਦੇ ਹਾਂ ਹੁਣ। ਜਿਹੜੇ ਪਿੰਡ ਦੇ ਰਹਿ ਗਏ ਬੰਦੇ, ਉੱਧਰਲੀ ਸਾਈਡ ਲੰਗਰ ਛਕਾਵਾਂਗੇ ਆਪਾਂ। ਇੱਧਰ ਅਜੇ ਬੀਬੀਆਂ ਤਿਆਰ ਕਰੀ ਜਾਂਦੀਆਂ ਲੰਗਰ। ਆਹ ਸਾਰਾ ਸਮਾਨ ਆਪਾਂ ਉੱਧਰ ਲੈ ਕੇ ਚੱਲਦੇ ਹਾਂ। ਹਾਂਜੀ ਬਈ, ਵੈਸੇ ਤਾਂ ਸੰਗਤ ਪਿੰਡ ਦੀ ਤਾਂ ਸਾਰੀ ਆ ਗਈ ਸੀ ਤੇ ਆਹ ਭੱਠੇ ਤੋਂ ਆਏ ਸੀਗੇ ਆਪਣੇ ਪਿੰਡ। ਆ ਬਈ ਹੋਰੀ ਬਈ ਹੁਣ ਚਾਨਣੀਆਂ ਖੋਲਣ ਲੱਗ ਗਏ, ਆਪਣਾ ਕੰਮ ਸਾਰਾ ਭੁਗਤ ਗਿਆ ਵਧੀਆ, ਬਹੁਤ ਵਧੀਆ ਹੋਇਆ ਸਾਰਾ ਪ੍ਰੋਗਰਾਮ। ਤੇ ਆ ਬਾਈ ਕਹਿੰਦਾ ਵਿਹੜੇ ਆਉਣੀ ਚਾਹੀਦੀ ਵਿੱਚ। ਆ ਬਈ ਲੰਗਰ ਆਪਣਾ ਗੁਰੂ ਦੀ ਕਿਰਪਾ ਨਾਲ ਬਹੁਤ ਲੰਗਰ ਵੱਧ ਗਿਆ ਆਪਣਾ, ਸਾਰਾ ਪਿੰਡ ਆਇਆ ਸੀਗਾ ਜੀ, ਕਿਰਪਾ ਗੁਰੂ ਦੀ ਬਸ।
ਲੱਸੀ ਚਾਰ।
ਚੱਲ ਚੱਲ। ਲਓ ਜੀ, ਦਾਲ ਦੂਲ ਸਬਜ਼ੀ ਆ ਬਈ, ਲੈ ਵੀ ਮਟਰ ਪਨੀਰ ਦੀ ਸਬਜ਼ੀ ਆ। ਤਕਰੀਬਨ ਆਪਣਾ ਸਾਰਾ ਲੰਗਰ ਫੁੱਲ ਵੱਧ ਗਿਆ ਵੀ। ਬਈ ਅਚਾਰ ਪਿਆ ਹੈਗਾ ਜੀ, ਇਧਰ ਸਲਾਦ ਵਗੈਰਾ ਆ, ਦਾਲ ਸਬਜ਼ੀ, ਖੀਰ ਖੂਰ ਸਭ ਕੁਝ ਵਾਧੂ ਵੱਧ ਗਿਆ ਵੀ।
ਜ਼ਰੂਰ ਆਏ ਹੋਣੇ ਨਾ।
ਬਈ ਸਾਰਾ ਓਕੇ ਹੋ ਗਿਆ ਕੰਮ ਆਪਣਾ ਤੇ ਹੁਣ ਆ ਬਈ ਹੋਰੀ ਟੈਂਟ ਟੁੰਟ ਲਾ ਲਿਆ ਸਾਰਾ, ਹਿਸਾਬ ਕਿਤਾਬ ਕਰੀ ਜਾਂਦੇ ਇੱਧਰ ਕਲੀਅਰ।
ਪਾਣੀ ਪਾਉਣਾ।
ਪਿਆਰੇ ਜੀ ਹੋਰੀ ਹਿਸਾਬ ਕਲੀਅਰ ਕਰਾਈ ਜਾਂਦੇ ਹੈਗੇ ਆ।
ਟੈਂਟ ਵਾਲਿਆਂ ਨੂੰ ਪੈਸੇ ਦਿੰਨੇ ਆ ਬਾਈ।
ਹਾਂਜੀ।
ਟੈਂਟ ਵਾਲਿਆਂ ਨੂੰ ਪੈਸੇ।
ਠੀਕ ਹੈ ਬਈ, ਹਿਸਾਬ ਕਿਤਾਬ ਕਲੀਅਰ ਕਰੀ ਜਾਂਦੇ ਇੱਧਰ ਬਈ ਹੋਰੀ। ਸਾਡੇ ਪਿੰਡ ਦੇ ਚੋਬਰ ਬਈ ਖੀਰ ਖਾ ਕੇ ਹੁਣ ਮੁੱਦੇ ਹੋਏ ਪਏ ਆ। ਉਹ ਸੇਵਾ ਕਰਕੇ ਆਈ ਜਾਂਦੇ ਜਿਹੜੇ ਤੋਂ ਭੱਜਦੇ ਆ ਸਾਰੇ, ਦਿਖਾਉਣੇ ਆ ਤੁਹਾਨੂੰ ਇੱਧਰ। ਇੱਧਰ ਹੋ ਗਿਆ ਬਈ ਹੁਣ ਹੁਣ ਹਾਂ, ਸਾਰਿਆਂ ਤੋਂ ਘੈਂਟ ਕੰਮ ਕੀਤਾ ਬਈ, ਜਿਹੜੇ ਕੰਮ ਤੋਂ ਸਾਰੇ ਭੱਜਦੇ ਹੈਗੇ ਆ, ਸਾਰੇ ਭਾਂਡੇ ਭੁੰਡੇ ਸਾਫ਼ ਕਰਕੇ ਆ ਰੱਖਦੇ। ਇਹ ਜਿਹੜਾ ਸਮਾਨ ਆਪਣੇ ਲੰਗਰ ਛਕਣ ਲਈ ਸੀਗਾ ਸਾਰਾ ਗੁਰੂ ਘਰ ਤੋਂ ਲਿਆਂਦਾ ਸੀਗਾ ਤੇ ਹੁਣ ਆਪਾਂ ਸਾਰਾ ਸਮਾਨ ਆਪਣੇ ਜਿਹੜੇ ਸੀਗੇ ਸਿੰਘ ਹੀ ਸਮਾਨ ਛੱਡਣ ਚੱਲੇ ਆ।
ਮੈਨੂੰ ਤਰਾ ਦਿੱਤਾ।
ਆ ਬਈ ਜਿਹੜਾ ਲੰਗਰ ਵੱਧ ਗਿਆ ਸੀ ਸਾਰਾ ਹੁਣ ਸਾਰੇ ਸੰਗਤ ਨੂੰ ਫੇਰ ਪਿੰਡ ਤੇ ਵਰਤਾਈ ਜਾਂਦੇ ਹੈਗੇ ਜੀ। ਆ ਬਈ ਵਧਿਆ ਹੋਇਆ ਲੰਗਰ ਵੀ ਦੂਰੀ ਹਰੇ ਵਰਤਾਤਾ ਤੇ ਫੇਰ ਵੀ ਪੂਰੀ ਕਿਰਪਾ ਹੈਗੀ ਆ ਬਾਬੇ ਦੀ, ਹਜੇ ਵੀ ਵਧਿਆ ਹੋਇਆ ਪਿਆ ਆ, ਹਜੇ ਵੀ ਬਹੁਤ ਪਈ ਆ ਖੀਰ ਪੂਰੀ। ਹਾਂਜੀ ਬਈ, ਪ੍ਰੋਗਰਾਮ ਆਪਣਾ ਹੋ ਗਿਆ ਬਹੁਤ ਵਧੀਆ ਜੀ ਤੇ ਹੁਣ ਆਪਣਾ ਲਾਸਟ ਹੈਗਾ ਆ, ਲਾਸਟ ਦਾ ਸਿਸਟਮ ਹੈਗਾ ਸਾਰਾ, ਹੁਣ ਫਾਈਨਲ ਹੈਗਾ ਜੀ। ਆ ਫਾਈਨਲ ਤੇ ਇੰਨੀ ਕੁ ਸੰਗਤ ਰਹਿ ਗਈ ਹੈ ਬਈ। ਆ ਪਿਆਰੇ
ਚਾਹ ਵੇਖੋ ਇਧਰ।
ਬਾਕੀ ਸਾਰੀ ਸੰਗਤ ਉੱਡ ਗਈ ਬਈ।